ਮਸ਼ਹੂਰ ਕੋਮੇਡੀਅਨ ਤੇ ਪੰਜਾਬੀ ਅਦਾਕਾਰ ਜਸਵਿੰਦਰ ਪੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹੇ। ਤਾਂ ਬਾਅਦ ਭਾਗੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਮੋਹਾਲੀ ਦੇ ਫੌਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਹਲ ਬਤਾ ਕੇ ਦੱਸਦੀ ਕਿ ਕੈਰੀਅਨ ਚੱਟਾ ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਭਾਈ ਹੈ ਜਿਨ੍ਹਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦਵਾਨੇ ਸਨ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਪੱਲਾ ਜਿਸ ਫਿਲਮ ਦੇ ਵਿੱਚ ਹੁੰਦੇ ਸੰਤ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣਾ ਚਾਹਦਾ ਹੋਵੇ ਕਿਉਂਕਿ ਜਸਵਿੰਦਰ ਪਲਾਉਣਾ ਦਾ ਰਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸਨ ਪਰ ਅੱਜ ਉਹ ਆਵਾਜ਼ ਜੋ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਲ ਲਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਣਾ ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਮਸ਼ਹੂਰ ਕਾਮੇਡੀਅਨ ਤੇ ਪੰਜਾਬੀ ਅਦਾਕਾਰ ਜਸਵਿੰਦਰ ਪੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹੇ। ਤਬਾਦ ਪਾਗੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਮੋਹਾਲੀ ਦੇ ਫੌਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਹਲਕਾ ਦੱਸਦੀ ਹੈ ਕਿ ਕੈਰੀਆਨ ਚੱਟਾ ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਭਾਈ ਹੈ ਉਹਨਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦਵਾਨੇ ਸਨ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਪੱਲਾ ਜਿਸ ਫਿਲਮ ਦੇ ਵਿੱਚ ਹੁੰਦੇ ਸੰਤ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣਾ ਚਾਹਦਾ ਹੋਵੇ ਕਿਉਂਕਿ ਜਸਵਿੰਦਰ ਪਲਾਉਣਾ ਦਾ ਅਦਾ ਰਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸਨ ਪਰ ਅੱਜ ਉਹ ਆਵਾਜ਼ ਜੋ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਲ ਲਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਣਾ ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਮਸ਼ਹੂਰ ਕਾਮੇਡੀਅਨ ਤੇ ਪੰਜਾਬੀ ਅਦਾਕਾਰ ਜਸਵਿੰਦਰ ਪੱਲਾ ਇਸ ਫਾਨੀ ਸੰਸਾਰ ਨੂੰ અલਵਿਦਾ ਕਰ ਗਏ। ਤਬਾਹ ਪਾਗੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ। ਮੋਹਾਲੀ ਦੇ ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਅਲਪਦਾ ਕੇ ਦੱਸਦੀ ਹੈ ਕਿ ਕੈਰੀਨ ਚੱਟਾ ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਿਭਾਈ ਹੈ ਜਿਨ੍ਹਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦਵਾਨੇ ਸਨ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਪੱਲਾ ਜਿਸ ਫਿਲਮ ਦੇ ਵਿੱਚ ਹੁੰਦੇ ਸੰਤ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣ ਨਾ ਜਾਂਦਾ ਹੋਵੇ ਕਿਉਂਕਿ ਜਸਵਿੰਦਰ ਪਲਾਉਣਾ ਦਾ ਰਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸਨ ਪਰ ਅੱਜ ਉਹ ਆਵਾਜ਼ ਅੱਜ ਉਹ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਣਾ ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਮਸ਼ਹੂਰ ਕਾਮੇਡੀਅਨ ਤੇ ਪੰਜਾਬੀ ਅਦਾਕਾਰ ਜਸਵਿੰਦਰ ਪੱਲਾ ਇਸ ਫਾਨੀ ਸੰਸਾਰ ਨੂੰ અલਵਿਦਾ ਕਰ ਗਏ। ਤਬਾਹ ਪਾਗੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ। ਮੋਹਾਲੀ ਦੇ ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਹਲਪਤਾ ਕੇ ਦੱਸਦੀ ਕਿ ਕੈਰੀਅਨ ਚੱਟਾ ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਿਭਾਈ ਹੈ ਉਹਨਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦਵਾਨੇ ਸਨ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਪੱਲਾ ਜਿਸ ਫਿਲਮ ਦੇ ਵਿੱਚ ਹੁੰਦੇ ਸੰਤ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣ ਨਾ ਜਾਂਦਾ ਹੋਵੇ ਕਿਉਂਕਿ ਜਸਵਿੰਦਰ ਪਲਾਉਣਾ ਦਾ ਰਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸਨ ਪਰ ਅੱਜ ਉਹ ਆਵਾਜ਼ ਅੱਜ ਉਹ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 23 ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਣਾ ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ